DK stitching style 'ਚ ਤੁਹਾਡਾ welcome ਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਸ਼ਰਟ ਜਿਹੜੀ ਹੈ ਲੇਡੀ ਸ਼ਰਟ ਹੁੰਦੀ ਹੈ, ਉਹਦੀ ਮੋਢਿਆਂ ਦੀ ਕਾਟ ਦੱਸਦੇ ਹਾਂ ਬਿਲਕੁਲ ਸਿੰਪਲ ਤਰੀਕੇ ਨਾਲ, ਸਿੱਧੇ ਤਰੀਕੇ ਨਾਲ ਵੀ ਆਪਾਂ ਕਿਵੇਂ ਪਾ ਸਕਦੇ ਹਾਂਗੇ। ਅਤੇ ਇਹਦੇ ਲਈ ਮੈਂ ਯਾਨੀ ਕਿ ਦੋਨੋਂ ਤਹਿ ਬੈਕ ਵਾਲਾ ਅਤੇ ਫਰੰਟ ਵਾਲਾ ਪਾਸਾ ਦੋਨੇ ਹੀ ਰੱਖ ਲਏ, ਇੱਕ ਉੱਪਰ ਰੱਖ ਨੀਚੇ ਫਰੰਟ ਬੈਕ ਵਾਲਾ ਪਾਸਾ ਰੱਖ ਲਿਆ, ਉੱਪਰ ਫਰੰਟ ਵਾਲਾ ਪਾਸਾ ਰੱਖ ਲਿਆ। ਰੱਖ ਕੇ ਹੁਣ ਆਪਾਂ ਯਾਨੀ ਕਿ ਇਹਦਾ ਪਹਿਲਾਂ ਮੋਢੇ ਦਾ ਮਿਣਿਆ ਮੈਂ 8 ਇੰਚ, ਪਹਿਲਾਂ ਮੈਂ ਨਿਸ਼ਾਨ ਲਾ ਲਈ ਸੀ 8 ਇੰਚ 'ਤੇ। ਅਤੇ ਹੁਣ ਆਪਾਂ ਇੱਧਰੋਂ ਇਹਦੀ ਫੀਟ ਵੀ ਯਾਨੀ ਕਿ ਜਿਹੜਾ ਤੀਰਾ ਗਾ ਉਹ ਮੈਂ ਲਾਇਆ ਗਾ 6.75, 7 ਇੰਚ 'ਤੇ, 6.5 ਇੰਚ ਵੀ ਰੱਖ ਸਕਦੇ ਹੋ, ਆਪਣੇ ਨਾਪ ਦੇ ਹਿਸਾਬ ਦੇ ਨਾਲ ਹੈ। ਅਤੇ ਹੁਣ ਆਪਾਂ ਇਹਦੀ ਉਧਰਲੀ ਸਾਈਡ ਰੱਖ ਕੇ ਤੀਰਾ ਅਤੇ ਇੱਧਰ ਆਪਾਂ ਮੋਢਿਆਂ ਦੀ 8 ਇੰਚ ਮਿਣ ਕੇ ਜੀ, ਹੁਣ ਆਪਾਂ ਫਿਟਿੰਗ ਮਿਣਾਂਗੇ ਉੱਪਰੋਂ, ਯਾਨੀ ਕਿ ਕਿੰਨੀ ਹੁੰਦੀ ਹੈਗੀ, ਹਰ ਇੱਕ ਦੀ ਅਲੱਗ-ਅਲੱਗ ਹੁੰਦੀ ਹੈ ਜੀ। ਇਹਨਾਂ ਦੀ ਫਿਟਿੰਗ ਮੈਂ ਮਿਣਨੀ ਸੀ 19 ਇੰਚ ਹੈਗੀ, 19 ਦਾ ਅੱਧ ਯਾਨੀ ਕਿ 9.5 ਇੰਚ ਹੋ ਗਿਆ ਜੀ, 9 9 18। ਹੁਣ ਮੈਂ 9.5 ਇੰਚ 'ਤੇ ਨਿਸ਼ਾਨ ਲਾਉਂਗੀ ਇੱਥੇ ਫਿਟਿੰਗ ਵਾਲਾ। ਫਿਟਿੰਗ ਵਾਲਾ ਨਿਸ਼ਾਨ ਲਾ ਕੇ ਉੱਪਰ ਆਪਾਂ ਮੋਢਾ ਮੈਂ 8 ਇੰਚ ਰੱਖਿਆ, 8 ਦਾ ਅੱਧ 4 ਇੰਚ, ਯਾਨੀ ਕਿ ਜੇ ਆਪਣਾ ਮੋਢਾ 7 ਇੰਚ ਹੈ ਤਾਂ ਉਹਦਾ ਅੱਧ 3.5 ਇੰਚ 'ਤੇ ਨਿਸ਼ਾਨ ਲਾਵਾਂਗੇ ਵਿਚਕਾਰ। ਵਿਚਕਾਰ 4 ਇੰਚ 'ਤੇ ਮੈਂ ਨਿਸ਼ਾਨ ਲਾ ਲਿਆ ਜੀ। ਹੁਣ ਇਹ ਨਿਸ਼ਾਨ ਨੂੰ ਆਪਾਂ ਫਿਟਿੰਗ ਵਾਲੇ ਨਿਸ਼ਾਨ ਦੇ ਨਾਲ ਮਿਲਾਵਾਂਗੇ, ਥੋੜ੍ਹੀ ਜਿਹੀ ਗਲਾਈ ਦਿੰਦੇ ਹੋਏ। ਆਹ ਮੈਂ ਮਿਲਾਤਾ ਜੀ, ਬਸ ਥੋੜ੍ਹੀ ਜਿਹੀ ਆਪਦੇ ਹੱਥ ਨਾਲ ਬਸ ਆਪਾਂ ਗਲਾਈ ਦੇ ਦਾਂਗੇ। ਅਤੇ ਹੁਣ ਆਪਾਂ ਯਾਨੀ ਕਿ ਆਪਾਂ ਜਿਹੜਾ ਫਰੰਟ ਵਾਲਾ ਪਾਸਾ ਗਾ ਉਹਦੀ ਆਪਾਂ ਕਾਟ ਡੂੰਘੀ ਪਾਉਣੀ ਹੁੰਦੀ, ਤੁਹਾਨੂੰ ਪਤਾ ਅੱਧੇ ਪੌਣੇ ਇੰਚ ਦੀ ਵੱਧ ਰੱਖਦੇ ਹੁੰਦੇ ਹਾਂ। ਮੈਂ ਸਭ ਯਾਨੀ ਕਿ 1.25 ਇੰਚ ਹੀ, ਯਾਨੀ ਕਿ ਉਹ ਕਾਟ ਤੋਂ ਉੱਤੋਂ 1.25 ਇੰਚ ਰੱਖ ਕੇ ਸਿੱਧੇ ਹੀ ਮਿਣ ਲੈਂਦੀ ਹਾਂ ਇਸ ਤਰ੍ਹਾਂ ਸਿੰਪਲ ਤਰੀਕੇ ਨਾਲ। ਅਤੇ ਕਿਸੇ ਦੀ ਡੇਢ ਵੀ ਪੈ ਜਾਂਦੀ ਹੈ, ਜਿਹੜੇ ਹੈਵੀ ਨੇ ਉਹਨਾਂ ਦੀ ਡੇਢ ਪੈ ਜਾਂਦੀ ਹੈ, ਕਿਸੇ ਦੀ ਇੱਕ ਵੀ ਪੈ ਜਾਂਦੀ ਹੈ, ਜਿਹੜੇ ਯਾਨੀ ਕਿ ਜਿਨ੍ਹਾਂ ਦਾ ਯਾਨੀ ਕਿ ਫਿਟਿੰਗ 16 ਜਾਂ 18 ਇੰਚ ਇੰਨੀ ਕੁ ਹੁੰਦੀ ਹੈਗੀ। ਮੈਂ 1.25 ਇੰਚ 'ਤੇ ਪਾਈ ਹੈਗੀ ਇਹ। ਵੈਸੇ 18 ਇੰਚ ਅਤੇ 19 ਇੰਚ ਦੀ ਫਿਟਿੰਗ ਤਾਂ 1.25 ਇੰਚ 'ਤੇ ਹੀ ਲੱਗ ਜਾਂਦਾ। ਹੁਣ ਉੱਪਰੋਂ ਆਪਾਂ ਗਲੇ ਦਾ ਨਿਸ਼ਾਨ ਲਾਤਾ ਜੀ, ਅਤੇ ਇੱਧਰੋਂ ਆਪਾਂ ਅੱਧਾ ਇੰਚ ਮੋਢਿਆਂ ਵਾਲੇ ਪਾਸਿਓਂ ਰੱਖ ਉਹ ਕਰਕੇ ਉੱਪਰੋਂ ਕਾਟ ਪਾਤੀ। ਅਤੇ ਹੁਣ ਆਪਾਂ ਇਹਨੂੰ ਕੱਟ ਦਾਂਗੇ। ਇਸ ਤਰ੍ਹਾਂ ਹੀ ਸਿੱਧੀ ਸਿੱਧੀ ਸਿੰਪਲ ਤਰੀਕੇ ਦੇ ਨਾਲ ਹੀ ਕਾਟ ਪੈ ਜਾਂਦੀ ਪਾ ਲਈਦੀ ਹੈ। ਉੱਪਰੋਂ ਆਪਾਂ ਮੋਢੇ ਦਾ ਯਾਨੀ ਕਿ ਉਹ ਲਾਇਆ ਗਾ ਵੀ ਇੱਥੇ ਆਪਾਂ ਯਾਨੀ ਕਿ ਗਲੇ ਦਾ, ਸੋਰੀ, ਗਲੇ ਦੇ ਨਿਸ਼ਾਨ ਲਾਇਆ ਗਾ। ਅਤੇ ਅੱਧਾ ਇੰਚ ਆਪਾਂ ਇੱਧਰਲੀ ਸਾਈਡ ਉਹ ਕੱਟ ਕੇ ਅਤੇ ਹੁਣ ਆਪਾਂ ਬੈਕ ਵਾਲਾ ਅਤੇ ਫਰੰਟ ਵਾਲੇ ਪਾਸੇ ਦੀ ਕਾਟ ਇਕੱਠੀ ਪਾਵਾਂਗੇ, ਚਾਰੇ ਪੀਸ ਹੀ ਚੱਕ ਕੇ ਕਾਟ ਪਾਵਾਂਗੇ ਇਹ।
ਮੈਂ ਚਾਰਾਂ ਪੀਸਾਂ 'ਤੇ ਕਾਟ ਪਾਤੀ ਜੀ। ਹੁਣ ਆਪਾਂ ਦੋ ਪੀਸ ਜਿਹੜੇ ਫਰੰਟ ਵਾਲੇ ਆ ਉਹ ਚੱਕ ਕੇ ਆਪਾਂ ਜਿਹੜੀ 1.25 ਇੰਚ ਮੈਂ ਤੁਹਾਨੂੰ ਨਿਸ਼ਾਨ ਲਾਇਆ ਸੀ, ਇਹ ਉਹ ਕਾਟ ਪਾਵਾਂਗੇ। ਆਹ ਦੇਖੋ ਜੀ, ਉਹਦੇ 'ਤੇ ਕਾਟ ਪੈ ਗਈ। ਦੇਖੋ ਕਿੰਨੀ ਸੋਹਣੀ ਤੇ ਸਿੱਧੇ ਤਰੀਕੇ ਨਾਲ ਹੀ ਵਧੀਆ ਕਾਟ ਪੈ ਗਈ। ਬਾਹਲਾ ਆਪਾਂ ਨੂੰ ਮਿਣਨ ਦੀ ਜਾਂ ਕੁਛ ਕਰਨ ਦੀ ਲੋੜ ਵੀ ਨਹੀਂ ਪਈ। ਇਸ ਤਰ੍ਹਾਂ ਤੁਸੀਂ ਵੀ ਯਾਨੀ ਕਿ ਮੋਢਾ ਆਪਦਾ ਲੈ ਕੇ ਉਹਨੂੰ ਅੱਧਾ ਉਹ ਕਰਕੇ ਫਿਟਿੰਗ ਦਾ ਨਿਸ਼ਾਨ ਲਾ ਕੇ ਤੇ ਉਹਦੇ ਨਾਲ ਮਿਲਾ ਕੇ ਕਾਟ ਪਾ ਸਕਦੇ ਹੋ ਸਿੰਪਲ ਤੇ ਸਿੱਧੇ ਤਰੀਕੇ ਦੇ ਨਾਲ ਹੀ। ਜਿਹੜੀਆਂ ਮੇਰੀਆਂ ਭੈਣਾਂ ਬਿਗਨਰ ਨੇ, ਖਾਸ ਤੌਰ 'ਤੇ ਵੀਡੀਓ ਉਹਨਾਂ ਲਈ ਹੈ। Thank you ਜੀ, ਧੰਨ।